ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਸਾਥੀਓ, ਜੇ ਤੁਹਾਡਾ ਪੇਟ ਸਵੇਰੇ ਪੂਰੀ ਤਰ੍ਹਾਂ ਸਾਫ਼ ਨਹੀਂ ਹੁੰਦਾ, ਅਫਾਰਾ ਬਣਿਆ ਰਹਿੰਦਾ ਏ ਤੇ ਐਸਿਡਿਟੀ ਰਹਿੰਦੀ ਆ, ਤਾਂ ਇਹਨੂੰ ਠੀਕ ਕਰਨ ਵਾਸਤੇ ਅੱਜ ਅਸੀਂ ਦੋ ਘਰੇਲੂ ਨੁਸਖਿਆਂ ਬਾਰੇ ਜਾਣਾਂਗੇ, ਜਿਹਦੇ ਨਾਲ ਤੁਹਾਡਾ ਪੇਟ ਤਾਂ ਠੀਕ ਹੁੰਦਾ ਹੀ ਹੁੰਦਾ ਏ, ਇਹਦੇ ਨਾਲ ਨਾਲ ਤੁਹਾਡੀ ਜਿਹੜੀ ਇਮਿਊਨਿਟੀ ਆ ਉਹ ਵੀ ਵਧੀਆ ਹੁੰਦੀ ਆ, ਸਟਰੋਂਗ ਹੁੰਦੀ ਆ। ਕਿਉਂਕਿ ਸਾਥੀਓ, ਜਿਹੜਾ ਸਾਡਾ ਡਾਈਜੈਸਟਿਵ ਸਿਸਟਮ ਆ, ਉਹ ਪਾਚਨ ਕਿਰਿਆ ਇਕੱਲਾ ਉਹਦਾ ਕੰਮ ਨਹੀਂ ਹੁੰਦਾ। ਇਸ ਤੋਂ ਇਲਾਵਾ ਸਾਡੀ ਇਮਿਊਨਿਟੀ ਵੀ 70% ਆ ਜਿਹੜੀ, ਉਹ ਸਾਡੀ ਗੱਟ ਤੋਂ ਹੀ ਬਣਦੀ ਆ। ਸੋ ਇਹ ਸਾਡੇ ਹਾਜ਼ਮੇ ਦੇ ਨਾਲ ਨਾਲ ਸਾਨੂੰ ਕਈ ਬਿਮਾਰੀਆਂ ਤੋਂ ਬਚਾ ਕੇ ਰੱਖਦਾ ਏ ਜਿਹੜਾ ਸਾਡਾ ਪਾਚਨ ਤੰਤਰ ਆ। ਸੋ ਆਓ ਜਾਣਦੇ ਆ ਵੀ ਉਹ ਕਿਹੜੇ ਨੁਸਖੇ ਆ ਤੇ ਉਹਨਾਂ ਨੂੰ ਵਰਤਣਾ ਕਿਵੇਂ ਆ, ਜਿਹਦੇ ਨਾਲ ਸਾਡਾ ਪੇਟ ਆ ਜਿਹੜਾ ਉਹ ਅੰਦਰੋਂ ਪੂਰੀ ਤਰ੍ਹਾਂ ਕਲੀਨ ਹੋਊਗਾ, ਸਾਨੂੰ ਕਬਜ਼ ਦੀ ਪਰੇਸ਼ਾਨੀ ਤੋਂ ਰਾਹਤ ਮਿਲੂਗੀ ਤੇ ਸਾਡੀ ਗੱਟ ਹੈਲਦੀ ਹੋਊਗੀ, ਜਿਹਦੇ ਕਰਕੇ ਸਾਡੀ ਇਮਿਊਨਿਟੀ ਵੀ ਵਧੀਆ ਰਹੂਗੀ ਤੇ ਅਸੀਂ ਕਈ ਬਿਮਾਰੀਆਂ ਤੋਂ ਬਚੇ ਰਵਾਂਗੇ। ਸੋ ਆ ਪੂਰੀ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਸੁਣਿਓ ਤੇ ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਵੀ ਕਰ ਲਿਓ। ਸੋ ਸਾਥੀਓ, ਪੇਟ ਨੂੰ ਅੰਦਰੋਂ ਸਾਫ਼ ਕਰਨ ਵਾਸਤੇ, ਸਾਡਾ ਡਾਈਜੈਸ਼ਨ ਵਧੀਆ ਬਣਾਉਣ ਵਾਸਤੇ ਸਭ ਤੋਂ ਵਧੀਆ ਜਿਹੜਾ ਏ ਉਹ ਹੁੰਦਾ ਏ triphala ਚੂਰਨ। ਤ੍ਰਿਫਲਾ ਨਾਮ ਦਾ ਅਰਥ ਆ ਤਿੰਨ ਫਲ। ਸੋ ਇਹ ਕਿਹੜੇ ਕਿਹੜੇ ਆ? ਔਲਾ, ਹਰੜ ਤੇ ਭੇੜਾ। ਸਾਥੀਓ, ਔਲੇ ਦੇ ਵਿੱਚ ਜਿਹੜਾ ਵਿਟਾਮਿਨ ਸੀ ਬਹੁਤ ਵਧੀਆ ਹੁੰਦਾ ਤੇ ਐਂਟੀਆਕਸੀਡੈਂਟ ਬੜੇ ਵਧੀਆ ਹੁੰਦੇ ਆ। ਸੋ ਇਹ ਸਾਡੀ ਗੱਟ ਨੂੰ ਅੰਦਰੋਂ ਡੀਟੌਕਸੀਫਾਈ ਕਰਦਾ ਏ, ਹਾਨੀਕਾਰਕ ਪਦਾਰਥਾਂ ਨੂੰ, ਗੰਦਗੀ ਨੂੰ ਬਾਹਰ ਕੱਢਦਾ ਏ, ਫਲੱਸ਼ ਆਊਟ ਕਰਦਾ ਏ। ਇਸ ਤੋਂ ਇਲਾਵਾ ਜਿਹੜਾ ਹਰੜ ਹੁੰਦੀ ਆ, ਹਰੜ ਸਾਡੇ ਡਾਈਜੈਸਟਿਵ ਸਿਸਟਮ ਨੂੰ ਵਧੀਆ ਬਣਾਉਂਦੀ ਆ, ਸਾਡੇ ਡਾਈਜੈਸ਼ਨ ਨੂੰ, ਪਾਚਨ ਕਿਰਿਆ ਨੂੰ ਸਟਰੋਂਗ ਕਰਦੀ ਆ, ਸਾਡਾ ਹਾਜ਼ਮਾ ਮਜ਼ਬੂਤ ਹੁੰਦਾ ਏ। ਤੇ ਜਿਹੜਾ ਇਹਦੇ 'ਚ ਭੇੜਾ ਹੁੰਦਾ ਏ, ਉਹਦਾ ਕੰਮ ਹੁੰਦਾ ਡੀਟੌਕਸੀਫਾਈ ਕਰਨ ਦਾ, ਅੰਦਰੋਂ ਹਾਨੀਕਾਰਕ ਪਦਾਰਥਾਂ ਨੂੰ ਬਾਹਰ ਕੱਢਣ ਦਾ, ਗੱਟ ਨੂੰ ਸਾਫ਼ ਕਰਨ ਦਾ। ਸੋ ਅੰਤੜੀਆਂ ਨੂੰ ਸਾਫ਼ ਕਰਦਾ ਏ ਜਿਹੜਾ ਭੇੜਾ ਏ। ਸੋ ਇਹ ਤਿੰਨੇ ਫਲ ਜਦੋਂ ਮਿਲਦੇ ਆ ਤਾਂ ਇਹਦੇ ਨਾਲ ਸਾਨੂੰ ਕਹਿ ਲਓ ਵੀ ਡਬਲ ਟ੍ਰਿਪਲ ਫਾਇਦਾ ਮਿਲਦਾ ਏ। ਸੋ ਇਹਦਾ ਹਮੇਸ਼ਾ ਤੁਸੀਂ ਵਰਤੋਂ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ ਹੈ। ਇੱਕ ਚਮਚਾ ਕੋਸੇ ਜਿਹੇ ਪਾਣੀ ਨਾਲ ਇਹਦਾ ਤੁਸੀਂ ਲੈਣਾ ਹੈ triphala ਚੂਰਨ ਦਾ, ਤਾਂ ਇਹਦੇ ਨਾਲ ਤੁਹਾਡਾ ਜਿਹੜਾ ਪੇਟ ਆ ਉਹ ਸਵੇਰੇ ਪੂਰਾ ਹਲਕਾ ਹੋਊਗਾ, ਪੂਰੀ ਤਰ੍ਹਾਂ ਸਾਫ਼ ਹੋ ਜਾਂਦਾ ਏ ਤੇ ਜਿੰਨੇ ਵੀ ਅੰਦਰੋਂ ਟੌਕਸਨਸ ਆ ਉਹ ਫਲੱਸ਼ ਆਊਟ ਹੁੰਦੇ ਆ, ਪੂਰੇ ਸਰੀਰ ਚੋਂ ਹੀ ਹਾਨੀਕਾਰਕ ਪਦਾਰਥਾਂ ਨੂੰ, ਤੱਤਾਂ ਨੂੰ ਬਾਹਰ ਕਰ ਦਿੰਦਾ ਏ। ਇਸ ਤੋਂ ਇਲਾਵਾ ਸਾਥੀਓ, ਅਗਲਾ ਜਿਹੜਾ ਨੁਸਖਾ ਹੈ ਉਹ ਹੈਗਾ ਹੈ ਐਲੋਵੀਰਾ ਦੀ ਜੈਲ। ਸਾਥੀਓ, ਐਲੋਵੀਰਾ ਬਾਰੇ ਇਹ ਤਾਂ ਅਸੀਂ ਜਾਣਦੇ ਹੀ ਹਾਂ ਵੀ ਸਾਡੇ ਸਕਿਨ ਤੇ ਵਾਲਾਂ ਵਾਸਤੇ ਵਧੀਆ ਹੁੰਦਾ ਹੈ, ਪਰ ਤੁਹਾਨੂੰ ਸ਼ਾਇਦ ਨਹੀਂ ਪਤਾ ਵੀ ਇਹਦੇ ਵਿੱਚ ਐਂਟੀ ਇਨਫਲੇਮੇਟਰੀ ਗੁਣ ਵੀ ਬੜੇ ਵਧੀਆ ਹੁੰਦੇ ਆ। ਸਾਡੀ ਗੱਟ ਨੂੰ ਅੰਦਰੋਂ ਸੂਦ ਕਰਦਾ ਏ, ਸਾਡੀਆਂ ਜਿਹੜੀਆਂ ਅੰਤੜੀਆਂ ਏ ਉਹਨਾਂ ਨੂੰ ਅੰਦਰੋਂ ਸਾਫ਼ ਕਰਦਾ, ਕਲੀਅਰ ਕਰਦਾ ਏ।
ਇਸ ਤੋਂ ਇਲਾਵਾ ਇਹਦੇ ਵਿੱਚ ਐਂਟੀਆਕਸੀਡੈਂਟ ਬੜੇ ਵਧੀਆ ਹੁੰਦੇ ਆ, ਸਾਡੀ ਗੱਟ ਚੋਂ ਜਿਹੜੇ ਹਾਨੀਕਾਰਕ ਪਦਾਰਥ ਉਹਨਾਂ ਨੂੰ ਬਾਹਰ ਕੱਢਦਾ ਏ। ਸੋ ਇੱਕ ਮਾਈਲਡ ਲੈਗਜ਼ੇਟਿਵ ਦਾ ਵੀ ਕੰਮ ਕਰਦਾ, ਭਾਵ ਕਬਜ਼ ਨੂੰ ਦੂਰ ਕਰਨ ਵਾਲੀ ਇੱਕ ਆਯੁਰਵੈਦਿਕ ਦਵਾਈ ਆ ਇਹ। ਸੋ ਇਹ ਵੀ ਇੱਕ ਬੜਾ ਵਧੀਆ ਨੁਸਖਾ ਹੈ ਸਾਡੀ ਪਾਚਨ ਕਿਰਿਆ ਵਾਸਤੇ, ਸਾਡੇ ਕਨਸਟੀਪੇਸ਼ਨ ਨੂੰ, ਕਬਜ਼ ਨੂੰ ਤੋੜਨ ਵਾਸਤੇ। ਸੋ ਤੁਸੀਂ ਕੀ ਕਰਨਾ ਹੈ, ਐਲੋਵੀਰਾ ਦੀ ਪੱਤੀਆਂ ਚੋਂ ਗੁੱਦਾ ਕੱਢ ਲੈਣਾ ਹੈ। ਸੋ ਇੱਕ ਚਮਚਾ ਤੁਸੀਂ ਗੁੱਦਾ ਮਿਕਸੀ ਗ੍ਰਾਈਂਡਰ ਵਿੱਚ ਉਹਨੂੰ ਗ੍ਰਾਈਂਡ ਕਰ ਲਓ, ਇੱਕ ਗਲਾਸ ਪਾਣੀ ਦਾ ਪਾ ਕੇ, ਕੋਸਾ ਪਾਣੀ ਲੈਣਾ ਹੈ। ਸੋ ਇਹਦੇ ਜੂਸ ਦਾ ਸੇਵਨ ਤੁਸੀਂ ਸਵੇਰੇ ਉੱਠ ਕੇ ਨਿਰਣੇ ਕਾਲਜੇ ਕਰਨਾ ਹੈ। ਸੋ ਸਾਥੀਓ, ਇਹ ਵੀ ਸਾਡੇ ਪੇਟ ਨੂੰ ਅੰਦਰੋਂ ਸਾਫ਼ ਕਰਦਾ ਹੈ, ਸਾਡੀ ਕਬਜ਼ ਨੂੰ ਦੂਰ ਕਰਦਾ ਹੈ ਤੇ ਸਾਡੀਆਂ ਅੰਤੜੀਆਂ ਚੋਂ ਜਿੰਨੇ ਵੀ ਹਾਨੀਕਾਰਕ ਪਦਾਰਥ ਉਹਨਾਂ ਨੂੰ ਫਲੱਸ਼ ਆਊਟ ਕਰਦਾ, ਬਾਹਰ ਕੱਢਦਾ ਹੈ ਤੇ ਪੂਰੇ ਸਰੀਰ ਨੂੰ ਹੀ ਡੀਟੌਕਸੀਫਾਈ ਕਰ ਦਿੰਦਾ। ਸੋ ਇਹ ਦੋਨੋਂ ਨੁਸਖੇ ਤੁਸੀਂ ਇੱਕ ਕਹਿਣ ਦਾ ਭਾਵ ਦਿਨ 'ਚ ਜ਼ਰੂਰ ਲੈਣੇ ਆ ਦੋਵੇਂ। ਇੱਕ ਸਵੇਰੇ ਨਿਰਣੇ ਕਾਲਜੇ ਖਾਲੀ ਪੇਟ ਐਲੋਵੀਰਾ ਤੇ ਰਾਤ ਨੂੰ ਜਿਹੜਾ ਤ੍ਰਿਫਲਾ। ਇਹਨਾਂ ਇਕੱਠਿਆਂ ਦੇ ਇਫੈਕਟ ਦੇ ਨਾਲ ਤੁਹਾਡੀ ਗੱਟ ਆ ਜਿਹੜੀ ਹੈਲਦੀ ਬਣੂਗੀ, ਕਬਜ਼ ਦੀ ਪਰੇਸ਼ਾਨੀ ਤੋਂ ਵੀ ਰਾਹਤ ਮਿਲੂਗੀ ਤੇ ਤੁਹਾਡੇ ਜਿਹੜੀ ਐਸਿਡਿਟੀ, ਬਲੋਟਿੰਗ ਤੇ ਅਫਾਰਾ ਰਹਿੰਦਾ ਏ ਉਹ ਬਿਲਕੁਲ ਖਤਮ ਹੋ ਜਾਊਗਾ। ਤੇ ਸਾਥੀਓ, ਐਲੋਵੇਰਾ ਦੇ ਜੂਸ ਤੋਂ ਇਲਾਵਾ ਤੁਸੀਂ ਐਲੋਵੇਰਾ ਦੀ ਸਬਜ਼ੀ ਬਣਾ ਕੇ ਵੀ ਖਾ ਸਕਦੇ ਆ। ਸੋ ਇਸੇ ਤਰ੍ਹਾਂ ਐਲੋਵੇਰਾ 'ਚ ਜਿਹੜਾ ਅੰਦਰ ਇਹਦੇ ਗੁੱਦਾ ਹੁੰਦਾ ਏ ਉਹਨੂੰ ਕੱਢ ਕੇ ਛੋਟੇ-ਛੋਟੇ ਟੁਕੜਿਆਂ 'ਚ ਕੱਟ ਕੇ ਉਹਨੂੰ ਧੋ ਕੇ ਤੁਸੀਂ ਇਹਨੂੰ ਤੜਕਾ ਲਾ ਕੇ ਇਹਦੀ ਸਬਜ਼ੀ ਵੀ ਬਣਾ ਸਕਦੇ ਆ। ਇਹਦੀ ਸਬਜ਼ੀ ਖਾਣ ਨਾਲ ਵੀ ਸਾਨੂੰ ਉਨੇ ਹੀ ਲਾਭ ਮਿਲਦੇ ਆ ਜਿੰਨਾ ਐਲੋਵੇਰਾ ਦਾ ਜੂਸ ਪੀਣ ਨਾਲ। ਬਾਕੀ ਤੁਸੀਂ ਐਲੋਵੇਰਾ ਦੇ ਜੂਸ 'ਚ ਨਿੰਬੂ ਨਿਚੋੜ ਸਕਦੇ ਆ, ਇੱਕ ਚਮਚਾ ਸ਼ਹਿਦ ਮਿਲਾ ਕੇ ਪੀ ਸਕਦੇ ਆ। ਇਹਦੇ ਨਾਲ ਤੁਹਾਨੂੰ ਜਿਹੜਾ ਟੇਸਟ ਆ ਥੋੜ੍ਹਾ ਜਿਹਾ ਵਧੀਆ ਲੱਗੂਗਾ। ਸੋ ਇਹ ਜ਼ਰੂਰ ਨੁਸਖਾ ਵਰਤ ਕੇ ਵੇਖੋ ਜਿਨ੍ਹਾਂ ਨੂੰ ਕਬਜ਼ ਰਹਿੰਦੀ ਆ, ਬਲੋਟਿੰਗ ਰਹਿੰਦੀ ਆ, ਪੇਟ ਹਮੇਸ਼ਾ ਫੁੱਲਿਆ ਰਹਿੰਦਾ ਏ, ਥੋੜ੍ਹਾ ਜਿਹਾ ਵੀ ਖਾਂਦੇ ਆ ਤਾਂ ਐਸਿਡਿਟੀ ਹੋ ਜਾਂਦੀ ਆ, ਅਫਾਰਾ ਹੋ ਜਾਂਦਾ ਏ, ਤਾਂ ਇਹ ਦੋਨੋਂ ਨੁਸਖੇ ਵਰਤ ਕੇ ਵੇਖੋ, ਤੁਹਾਨੂੰ ਬਹੁਤ ਫਾਇਦਾ ਮਿਲੂਗਾ। ਸੋ ਸਾਥੀਓ, ਇਹ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ ਨੂੰ ਸਬਸਕ੍ਰਾਈਬ ਵੀ ਕਰ ਲਓ। ਸੋ ਇਜਾਜ਼ਤ ਦਿਓ, ਧੰਨਵਾਦ।